ਜ਼ਿਲ੍ਹਾ ਸੰਗਰੂਰ ਦੇ ਮਲੇਰਕੋਟਲਾ ਦੇ ਪ੍ਰਮੋਦ ਜੈਨ ਨੇ ਆਈ.ਏ.ਐੱਸ ਦੀ ਪ੍ਰੀਖਿਆ ਪਾਸ ਕਰਕੇ ਉਨਾਹਠਵਾਂ ਰੈਂਕ ਹਾਸਿਲ ਕਰਕੇ ਆਪਣੇ ਮਾਤਾ-ਪਿਤਾ ਦੇ ਨਾਲ-ਨਾਲ ਮਲੇਰਕੋਟਲਾ ਦਾ ਵੀ ਪੂਰੇ ਭਾਰਤ ਦੇ ਵਿੱਚ ਨਾਮ ਰੋਸ਼ਨ ਕੀਤਾ ਹੈ।
ਆ ਮੇਰਾ ਬੇਟਾ ਗੌਤਮ ਜੈਨ, ਉਹ ਸਿਵਲ ਸਰਵਿਸ ਦੇ ਵਿੱਚ ਉਣੰਜਾ ਰੈਂਕ ਆਇਆ ਉਹਦਾ। ਮਤਲਬ ਉਹਨੇ ਪਹਿਲਾਂ ਆਈਆਈਟੀ ਕੀਤੀ, ਆਈਆਈਟੀ ਤੋਂ ਬਾਅਦ ਉਹਨੂੰ ਪ੍ਰਾਈਵੇਟ ਨੌਕਰੀ ਮਿਲਦੀ ਸੀ। ਉਹ ਕਹਿੰਦਾ ਜੀ ਮੈਂ ਪ੍ਰਾਈਵੇਟ ਨਹੀਂ ਕਰਨੀ ਪਾਪਾ, ਮੈਂ ਦੇਸ਼ ਦੀ ਸੇਵਾ ਕਰਨੀ ਹੈ, ਮੈਂ ਸਿਵਲ ਸਰਵਿਸ ਦੇ ਪੇਪਰ ਦੇਣੇ ਆ। ਫਿਰ ਉਹਨੇ ਮਤਲਬ ਦੋ ਹਜ਼ਾਰ ਤੇਰਾਂ 'ਚ ਉਹ ਆਈਆਰਐਸ ਬਣਿਆ, ਉਹਦੀ ਟ੍ਰੇਨਿੰਗ ਵੀ ਲਿੱਤੀ, ਫਿਰ ਵੀ ਉਹ ਸੈਟੀਸਫਾਈਡ ਨਹੀਂ ਹੋਇਆ। ਫਿਰ ਉਹਨੇ ਦੁਬਾਰਾ ਪੇਪਰ ਦਿੱਤੇ ਦੋ ਹਜ਼ਾਰ ਚੌਦਾਂ 'ਚ, ਫਿਰ ਉਹ ਆਈਪੀਐਸ ਬਣਿਆ। ਇਸ ਟਾਈਮ ਉਹ ਆਈਪੀਐਸ ਦੀ ਟ੍ਰੇਨਿੰਗ ਲੈ ਰਿਹਾ। ਫਿਰ ਉਹਨੇ ਦੁਬਾਰਾ ਪੇਪਰ ਦਿੱਤੇ ਦੋ ਹਜ਼ਾਰ ਸੋਲਾਂ 'ਚ, ਤਾਂ ਐਤਕੀ ਉਹਦਾ ਰੈਂਕ ਉਣੰਜਾ ਆ ਕੇ ਉਹ ਆਪਣੇ ਟਾਰਗੇਟ ਤੇ ਪਹੁੰਚਿਆ, ਹੁਣ ਉਹ ਆਈਏਐਸ ਬਣ ਗਿਆ। ਇਹਦੇ ਨਾਲ ਸਾਨੂੰ ਬਹੁਤ ਖੁਸ਼ੀ ਹੋਈ ਆ। ਇਹਦੇ ਪਿੱਛੇ ਅਚਾ ਸਾਡੇ ਆਚਾਰਿਆ ਭਗਵਾਨ ਡਾਕਟਰ ਸ਼ਿਵ ਮੁਨੀ ਜੀ ਮਹਾਰਾਜ ਤੇ ਉਹਦੀ ਭੈਣ ਨਿਸ਼ਾ ਜੈਨ ਦਾ ਬੜਾ ਸਹਿਯੋਗ ਰਿਹਾ ਉਹਨੂੰ ਇਸ ਪਦਵੀ ਤੇ ਪਹੁੰ- ਪਹੁੰਚਾਉਣ ਲਈ। ਇਹਦੇ ਨਾਲ ਸਾਡੇ ਜੈਨ ਸਮਾਜ ਦਾ, ਮਲੇਰਕੋਟਲੇ ਦਾ ਬਹੁਤ ਉੱਚਾ ਨਾਮ ਹੋਇਆ। ਸਾਨੂੰ ਸਾਰੇ ਪਰਿਵਾਰ ਨੂੰ ਬਹੁਤ ਖੁਸ਼ੀ ਆ ਕਿ ਇਹ ਬੱਚੇ ਨੇ ਸਾਡਾ ਨਾਮ ਰੋਸ਼ਨ ਕੀਤਾ ਖਾਨਦਾਨ ਦਾ।
ਨੂੰ ਜੈਨ।
ਜੀ, ਅੱਜ ਬੇਟਾ ਇਹ ਮੁਕਾਮ ਤੇ ਪਹੁੰਚਿਆ, ਕਿੰਨੀ ਕੁ ਖੁਸ਼ੀ ਹੋਈ ਹੈ?
ਬਹੁਤ ਖੁਸ਼ੀ ਹੋ ਰਹੀ ਹੈ ਜੀ। ਸਾਰੇ ਮਲੇਰਕੋਟਲਾ ਸ਼ਹਿਰ ਵਾਲੇ ਵਾਸੀਆਂ ਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਤੇ ਸਭ ਵਾਰ-ਵਾਰ ਵਧਾਈ ਦੇਣ ਆ ਰਹੇ ਨੇ। ਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਜੋ ਵੀ ਸੁਣਦਾ ਸਭ ਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ। ਤੇ ਆਚਾਰਿਆ ਭਗਵਾਨ ਸ਼ਿਵਮੁਨੀ ਜੀ ਨੂੰ ਔਰ ਉਸ ਦੀ ਭੈਣ ਵੀਤਰਾਗ ਸਾਧਿਕਾ ਨਿਸ਼ਾ ਜੀ ਨੂੰ, ਉਹਨਾਂ ਦੀ ਉਸ ਦੇ ਉੱਤੇ ਬਹੁਤ ਕਿਰਪਾ ਰਹੀ ਹੈ।
ਸੁਨੀਤਾ ਰਾਣੀ।
ਜੀ, ਕਿੰਨੀ ਕੁ ਖੁਸ਼ੀ ਹੋਈ ਹੈ ਅੱਜ?
ਮੇਰਾ ਭਤੀਜਾ ਜੀ ਗੌਤਮ ਜੈਨ, ਉਣੰਜਾ ਰੈਂਕ ਆਇਆ ਉਹਦਾ ਆਈਏਐਸ ਚ। ਅਸੀਂ ਸਾਰੇ ਰਿਸ਼ਤੇਦਾਰ ਵਧਾਈਆਂ ਦੇਣ ਆਏ ਹੋਏ ਨੇ। ਬੇਟਾ ਬੜਾ ਹੀ ਮਿਹਨਤੀ ਹੈ ਔਰ ਉਹ ਆਪਣੇ ਮੁਕਾਮ ਤੇ ਪਹੁੰਚਿਆ ਬਹੁਤ ਜ਼ਿਆਦਾ ਮਿਹਨਤ ਨਾਲ। ਸ਼ਹਿਰ 'ਚ ਖੁਸ਼ੀ ਦਾ ਤਾਂਤਾ ਲੱਗਿਆ ਹੋਇਆ। ਸਾਰੇ ਰਿਸ਼ਤੇਦਾਰ ਅਸੀਂ ਵਧਾਈਆਂ ਦੇਣ ਆਏ।
ਜੈਨ ਸਰ, ਗੌਤਮ ਜੈਨ ਬ੍ਰਦਰ ਅੱਜ ਆਈਏਐਸ ਬਣਿਆ। ਅੱਜ ਅੱਜ ਪੂਰੇ ਪਰਿਵਾਰ ਨੂੰ ਬਹੁਤ ਖੁਸ਼ੀ ਆ। ਅੱਜ ਪੂਰੇ ਮਲੇਰਕੋਟਲੇ ਵਿੱਚ ਪੂਰੇ ਜਸ਼ਨ ਦਾ ਮਾਹੌਲ ਬਣਿਆ ਹੋਇਆ। ਜਦੋਂ ਰਾਤ ਰਿਜ਼ਲਟ ਆਇਆ, ਸਾਰੀ ਬੂਆ, ਤਾਈ, ਚਾਚੀਆਂ ਉਸੇ ਵਕਤ ਘਰੇ ਆ ਗਏ। ਉਰੇ ਪੂਰੇ ਰਿਸ਼ਤੇਦਾਰਾਂ ਦਾ ਮੇਲਾ ਲੱਗਿਆ ਹੋਇਆ ਔਰ ਸਾਰੇ ਜੈਨ ਸਮਾਜ ਦੇ ਲੋਕ ਦੂਰ ਦੂਰ ਤੋਂ ਵਧਾਈਆਂ ਦੇਣ ਆ ਰਹੇ ਨੇ। ਪੂਰੇ ਮਲੇਰਕੋਟਲੇ ਪੂਰੇ ਘਰ 'ਚ ਅੱਜ ਪੂਰਾ ਗਰਵ ਦਾ ਮਾਹੌਲ ਆ। ਅੱਜ ਬ੍ਰਦਰ ਦੇ ਆਈਏਐਸ ਬਣਨ ਤੇ ਸਾਨੂੰ ਇਸ ਮੁਕਾਮ ਤੇ ਉਹ ਪਹੁੰਚਾ ਦੂਗਾ, ਸਾਨੂੰ ਆਪਣੇ ਆਪ ਤੇ ਗਰਵ ਮਹਿਸੂਸ ਹੋ ਰਿਹਾ।
ਸੰਗਰੂਰ ਤੋਂ ਜਗਤਾਰ ਬਾਵਾ ਦੀ ਰਿਪੋਰਟ, Jagat Sewak Web TV.
Audio Jungle.